ਬਰੀਡ ਦੇ ਜਿਹੜੇ ਮੁਕਾਬਲੇ ਕਰਵਾਏ ਗਏ ਸੀ, ਉਹਨਾਂ ਦਾ ਫਸਟ ਪ੍ਰਾਈਜ਼ ਹੈ ਜਿਹੜਾ ਉਹ ਬਾਈ ਉਹਨਾਂ ਨੇ ਜਿੱਤਿਆ। ਮੈਂ ਜ਼ਿਕਰ ਕੀਤਾ ਕਿ ਬਰੀਡ ਦੇ ਮੁਕਾਬਲਿਆਂ ਤੁਸੀਂ ਫਸਟ ਪ੍ਰਾਈਜ਼ ਜਿੱਤਿਆ ਵਾ, ਕਿੰਨੀਆਂ ਗਾਵਾਂ ਸੀਗੀਆਂ ਮੁਕਾਬਲਿਆਂ ਦੇ ਵਿੱਚ ਤੇ ਕੀ ਪੰਜਾਬ ਤੋਂ ਹੀ ਸੀ ਜਾਂ ਪੰਜਾਬ ਤੋਂ ਬਾਹਰੋਂ ਵੀ ਆਏ ਸੀ ਤੁਸੀਂ?
ਪੰਜਾਬ ਤੋਂ ਬਾਹਰ ਦੀਆਂ ਗਾਵਾਂ ਵੀ ਸੀਗੀਆਂ ਤੇ ਜ਼ਿਆਦਾਤਰ ਪੰਜਾਬ ਦੀਆਂ ਹੀ ਗਾਵਾਂ ਹੁੰਦੀਆਂ ਆ। ਤੇ ਇਹ ਜਿਹੜਾ PDFA show ਆ, ਇਹ ਇੰਡੀਆ ਦਾ ਤੁਸੀਂ ਇਹ ਕਹਿ ਸਕਦੇ ਆ ਤੇ ਇੰਡੀਆ ਦਾ ਤਾਂ ਬਹੁਤ ਵੱਡਾ ਹੈ, ਇਹ ਵਰਲਡ ਦਾ ਵੀ ਬਹੁਤ ਵੱਡਾ ਸ਼ੋਅ ਹੁੰਦਾ ਹੈ ਜੀ।
ਟਰੋਫੀ ਅਸੀਂ ਦੇਖ ਰਹੇ ਹਾਂ, ਚਾਅ ਤੁਹਾਡਾ ਜਿਹੜਾ ਨਹੀਂ ਚੱਕਿਆ ਜਾ ਰਿਹਾ ਸੀ ਜਦੋਂ ਆ ਰਹੇ ਸੀਗੇ ਨਾ, ਵੀਡੀਓ ਬੜਾ ਤੁਸੀਂ ਬਣਾਉਣ ਲੱਗੇ ਸੀ ਪਹਿਲਾਂ, ਤਾਂ ਮਿਹਨਤ ਤਾਂ ਕਿੰਨੀ ਕੁ ਕਰਨੀ ਪੈਂਦੀ ਆ ਫਿਰ ਇਹਨਾਂ ਮੁਕਾਬਲਿਆਂ 'ਤੇ?
ਹਾਂਜੀ ਹਾਂਜੀ ਭਾਜੀ, ਮਿਹਨਤ ਬਹੁਤ। ਪਿਛਲੇ 3 ਸਾਲ ਤੋਂ ਅਸੀਂ ਬਰੀਡ ਦੇ ਮੁਕਾਬਲਿਆਂ 'ਚ ਹਿੱਸਾ ਲੈ ਰਹੇ ਹਾਂ। ਦੂਜਾ ਤੀਜਾ, ਦੂਜਾ ਤੀਜਾ ਜ਼ਰੂਰ ਬਣਦਾ ਸੀ, ਪਰ ਇਸ ਵਾਰ ਅਸੀਂ ਪਹਿਲੀ ਪੋਜੀਸ਼ਨ ਹਾਸਲ ਕੀਤੀ, ਉਹਦੀ ਖੁਸ਼ੀ ਬਹੁਤ ਜ਼ਿਆਦਾ ਹੈ। ਜਿੰਨੇ ਲੋਕ ਦੇਖਣ ਆਏ ਹੋਏ ਸੀ, 90% ਕਸਟਮਰ ਜਿਹੜਾ ਸੀ ਇੱਕ ਤਰ੍ਹਾਂ ਦਾ ਜੋ ਦੇਖਣ ਆਏ ਸੀ, ਸਾਰੇ ਮਹਾਰਾਸ਼ਟਰ, ਗੁਜਰਾਤ ਦਾ ਜਾਂ ਫਿਰ ਬੈਂਗਲੌਰ ਦਾ, ਉਹ 10-10 ਲੱਖ ਰੁਪਏ ਦੀਆਂ ਗਾਵਾਂ ਸਾਡੇ ਤੋਂ ਖਰੀਦਦੇ ਆ, ਠੀਕ ਹੈ ਜੀ। ਤਾਂ ਉਹਨਾਂ ਨਾਲ ਸਾਨੂੰ ਹੌਸਲਾ ਪੈਂਦਾ ਆ। ਜੇ ਆਪਾਂ ਚੰਗੀ ਬਰੀਡ ਪੈਦਾ ਕਰਾਂਗੇ, ਦੁੱਧ ਦਾ ਰੇਟ ਕਿੰਨਾ ਵੀ ਘੱਟ ਹੋ ਜਾਵੇ ਜਾਂ ਕੁਛ ਵੀ, ਜੇ ਅਸੀਂ ਬਰੀਡਿੰਗ ਕਰ ਰਹੇ ਹਾਂ, ਵੱਛੀਆਂ ਪਾਲ ਰਹੇ ਹਾਂ, 2-3 ਸਾਲ ਬਾਅਦ ਰੇਟ ਤਾਂ ਇੱਕ ਵਾਰੀ ਮਿਲਣਾ ਹੀ ਹੁੰਦਾ, ਠੀਕ ਹੈ ਜੀ। ਜਿਹੜਾ ਪਸ਼ੂ ਆ, ਬਾਹਰਲਾ ਕੰਪੀਟੀਸ਼ਨ, ਜਿਹੜਾ ਗਾਹਕ ਆ ਜੀ, ਉਹਨੇ ਤਾਂ ਲਾਉਣਾ ਹੀ ਲਾਉਣਾ ਜੀ ਪਸ਼ੂ ਤੇ ਪੈਸਾ। ਕੋਈ ਵੀ ਗਾਂ ਜਿਹੜੀ ਆਪਣੇ ਫਾਰਮ ਤੇ ਆ, 5 ਲੱਖ ਰੁਪਏ ਤੋਂ ਘੱਟ ਅਸੀਂ ਕੋਈ ਗਾਂ ਖਰੀਦੀ ਨਹੀਂ ਸੀਗੀ, 4 ਲੱਖ, 5 ਲੱਖ। ਤੇ ਹੁਣ ਗਾਵਾਂ ਦੇ ਸਾਨੂੰ 20-20 ਲੱਖ ਰੁਪਏ ਦੀ ਵੀ ਆਫਰ ਆਉਂਦੀ, ਪਰ ਅਸੀਂ 50 ਲੱਖ ਦੀ ਵੀ ਗਾਂ ਵੇਚ ਕੇ ਆਪਣੇ ਹਲੇ ਖੁਸ਼ ਨਹੀਂ ਹੈਗੇ ਫਾਰਮ ਦੀ।
ਉਹ ਕਿਉਂ, ਰੇਟ ਹੋਰ ਜੋ?
ਨਹੀਂ ਭਾਜੀ, ਹਲੇ ਰੇਟ ਦੀ ਗੱਲ ਨਹੀਂ, ਬਸ ਹਲੇ 2 ਸਾਲ ਇੱਦਾਂ ਹੀ ਆਪਣੇ ਫਾਰਮ ਦੀ ਕੋਈ ਵੀ ਗਾਂ ਸੇਲ ਨਹੀਂ ਕਰਨੀ, ਬਰੀਡਿੰਗ ਕਰ ਰਹੇ ਹਾਂ। ਮੈਂ ਭਾਜੀ ਪਲੱਸ 2 ਕੀਤੀ ਸੀ, ਉਸ ਤੋਂ ਬਾਅਦ ਆਈਲਟਸ ਕੀਤੀ ਸੀਗੀ ਤੇ ਪਰ ਨਹੀਂ ਫਿਰ ਗਏ ਨਹੀਂ। ਮੰਨ ਲਓ ਵੀ ਸਾਡੇ ਵਿੱਚ ਜੋ ਮੇਰੀ ਫੈਮਿਲੀ ਸੀ ਸਾਰੀ ਇੰਗਲੈਂਡ ਹੀ ਆ, ਤੇ ਪਰ ਇੱਧਰ ਹੀ ਮਨ ਜਦੋਂ ਜੁੜ ਗਿਆ ਤੇ ਨਹੀਂ ਜਾਣ ਦਾ ਪਿਆ।
ਮੈਂ ਨਾ ਇਸੇ ਕਰਕੇ ਪੁੱਛਿਆ ਸੀ ਕਿਉਂਕਿ ਦੁਆਬੇ ਵਾਲਿਆਂ ਦਾ ਹਮੇਸ਼ਾ ਇਹ ਚੀਜ਼ ਬਹੁਤ ਮਸ਼ਹੂਰ ਹੁੰਦੀ ਆ, ਕਹਿੰਦੇ ਵੀ ਜ਼ਿਆਦਾਤਰ ਨਾ ਫੋਰਨ ਦੇ ਵੱਲ ਜਾਂਦੇ ਆ, ਤੇ ਮੈਂ ਇਸੇ ਕਰਕੇ ਤੁਹਾਨੂੰ ਪੁੱਛਿਆ ਵਾ।
ਹਾਂਜੀ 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 ਸਾਡੀ ਭਾਜੀ
ਇਹ ਤਾਂ ਨਹੀਂ, ਨਹੀਂ, ਇੱਕ ਚੀਜ਼ ਮੈਂ ਸੌਰੀ ਤੁਹਾਨੂੰ ਟੋਕ ਰਿਹਾ, ਕਮੈਂਟ ਵੀ ਆਏਗਾ ਇਸ ਚੀਜ਼ ਨੂੰ ਲੈ ਕੇ ਪੱਕਾ, ਕਿਸੇ ਨਾ ਕਿਸੇ ਨੇ ਵੀ ਕਹਿਣਾ ਕਿ ਬਾਈ ਵੀਜ਼ਾ ਨਹੀਂ ਲੱਗਿਆ ਬਾਈ, ਤਾਂ ਇਹ ਗੱਲ ਕਹੀ ਜਾਂਦਾ, ਐਦਾਂ ਦਾ ਤਾਂ ਨਹੀਂ ਕਿਸੇ।
ਹਾਂਜੀ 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 ਭਾਜੀ, ਮੈਂ ਪਿਛਲੇ ਸਾਲ ਕੈਨੇਡਾ ਜਾ ਕੇ ਆਇਆ ਜੀ, ਮੇਰੀ ਸਿਸਟਰ ਬਾਹਰ ਹੈ ਜੀ, ਤੇ 20 ਕੁ ਦਿਨ ਲਈ ਗਏ ਸੀ, ਉਹ ਵੀ ਬਹੁਤ ਮੁਸ਼ਕਲ ਲਈ, ਤੇ ਵੀਜ਼ੇ ਲੱਗੇ ਹੋਏ, ਇਦਾਂ ਦੀ ਨਹੀਂ ਕੋਈ ਵੀ ਗੱਲ ਹੁੰਦੀ।
ਅੱਛਾ ਜੀ।
ਤੇ ਮੇਨ ਕੀ ਹੈ ਜੀ, ਸਾਨੂੰ ਹੁਣ ਪਸ਼ੂਆਂ ਨਾਲ ਪਿਆਰ ਪਿਆ ਤੇ ਇੱਕ ਰਾਤ ਵੀ ਬਾਹਰ ਰਹਿਣਾ ਔਖਾ ਹੋ ਜਾਂਦਾ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਇਸ ਸਮੇਂ ਅਸੀਂ ਖੜੇ ਹਾਂ ਜੀ 17ਵੇਂ PDFA ਮੇਲੇ ਦੇ ਉੱਪਰ ਤੇ ਇੱਥੇ ਮੁਕਾਬਲਿਆਂ ਦਾ ਜਿਹੜਾ ਅੱਜ ਆਖਰੀ ਦਿਨ ਸੀ ਤੇ ਮੁਕਾਬਲਿਆਂ ਦੇ ਵਿੱਚੋਂ ਬਰੀਡ ਦੇ ਜਿਹੜੇ ਮੁਕਾਬਲੇ ਕਰਵਾਏ ਗਏ ਸੀ, ਉਹਨਾਂ ਦਾ ਫਸਟ ਪ੍ਰਾਈਜ਼ ਹੈ ਜਿਹੜਾ ਉਹ ਬਾਈ ਉਹਨਾਂ ਨੇ ਜਿੱਤਿਆ। ਮੇਰੇ ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਹੈ ਜੀ।
ਹਾਂਜੀ ਭਾਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜਿਵੇਂ ਮੈਂ ਜ਼ਿਕਰ ਕੀਤਾ ਕਿ ਬਰੀਡ ਦੇ ਮੁਕਾਬਲਿਆਂ ਤੁਸੀਂ ਫਸਟ ਪ੍ਰਾਈਜ਼ ਜਿੱਤਿਆ ਵਾ, ਪਹਿਲਾਂ ਤਾਂ ਇਹ ਦੱਸੋ ਕਿ ਆਏ ਕਿਹੜੀ ਜਗ੍ਹਾ ਤੋਂ?
ਆਪਣਾ ਭਾਜੀ ਡਿਸਟ੍ਰਿਕਟ ਨਵਾਂ ਸ਼ਹਿਰ ਹੈ ਜੀ, ਤੇ ਆਪਣੀ ਤਹਿਸੀਲ ਬੰਗਾ ਆ, ਪਿੰਡ ਸੋਤਰਾ। ਹਾਂਜੀ।
ਅੱਛਾ ਵੀਰੇ, ਜਿਹੜਾ ਮੁਕਾਬਲੇ ਹੋਏ ਨੇ, ਕਿੰਨੀਆਂ ਗਾਵਾਂ ਸੀਗੀਆਂ ਮੁਕਾਬਲਿਆਂ ਦੇ ਵਿੱਚ ਤੇ ਕੀ ਪੰਜਾਬ ਤੋਂ ਹੀ ਸੀ ਜਾਂ ਪੰਜਾਬ ਤੋਂ ਬਾਹਰੋਂ ਵੀ ਆਏ ਸੀ ਪਸ਼ੂ?
ਪੰਜਾਬ ਤੋਂ ਬਾਹਰ ਦੀਆਂ ਗਾਵਾਂ ਵੀ ਸੀਗੀਆਂ ਤੇ ਜ਼ਿਆਦਾਤਰ ਪੰਜਾਬ ਦੀਆਂ ਹੀ ਗਾਵਾਂ ਹੁੰਦੀਆਂ ਆ। ਤੇ ਇਹ ਜਿਹੜਾ PDFA show ਆ, ਇਹ ਇੰਡੀਆ ਦਾ ਤੁਸੀਂ ਇਹ ਕਹਿ ਸਕਦੇ ਆ ਤੇ ਇੰਡੀਆ ਦਾ ਤਾਂ ਬਹੁਤ ਵੱਡਾ ਹੈ, ਇਹ ਵਰਲਡ ਦਾ ਵੀ ਬਹੁਤ ਵੱਡਾ ਸ਼ੋਅ ਹੁੰਦਾ ਹੈ ਜੀ। ਤੇ ਜੱਜਿੰਗ ਜਿਹੜੀ ਹੁੰਦੀ ਆ, ਕੋਈ ਇੰਡੀਅਨ ਬੰਦਾ ਜਾਂ ਪੰਜਾਬੀ ਬੰਦਾ ਨਹੀਂ ਕੋਈ ਕਰ ਸਕਦਾ, ਤੇ ਬਾਹਰੋਂ ਹੀ ਗੋਰੇ ਆਏ ਹੁੰਦੇ ਆ, ਉਹਨਾਂ ਨੇ ਜੱਜਿੰਗ ਕਰਨੀ ਹੁੰਦੀ ਹੈ।
ਅੱਛਾ
ਤੇ 42 ਗਾਵਾਂ ਸੀਗੀਆਂ ਜੀ ਇਹ ਰਿੰਗ ਦੇ ਵਿੱਚ, ਉਹਨਾਂ ਦੇ ਵਿੱਚੋਂ ਇਹ ਬਰੀਡ ਕੰਪੀਟੀਸ਼ਨ ਦੇ ਵਿੱਚੋਂ ਮੰਨ ਲਓ ਵੀ ਫਸਟ ਆਈ ਹੈ ਜੀ।
ਅੱਛਾ ਜੀ।
ਹਾਂਜੀ।
ਅੱਛਾ ਵੀਰੇ, ਟਰੋਫੀ ਅਸੀਂ ਦੇਖ ਰਹੇ ਹਾਂ, ਚਾਅ ਤੁਹਾਡਾ ਜਿਹੜਾ ਨਹੀਂ ਚੱਕਿਆ ਜਾ ਰਿਹਾ ਸੀ ਜਦੋਂ ਆ ਰਹੇ ਸੀਗੇ ਨਾ, ਵੀਡੀਓ ਬੜਾ ਤੁਸੀਂ ਬਣਾਉਣ ਲੱਗੇ ਸੀ ਪਹਿਲਾਂ, ਤਾਂ ਮਿਹਨਤ ਤਾਂ ਕਿੰਨੀ ਕੁ ਕਰਨੀ ਪੈਂਦੀ ਆ ਫਿਰ ਇਹਨਾਂ ਮੁਕਾਬਲਿਆਂ ਤੇ?
ਹਾਂਜੀ ਹਾਂਜੀ ਭਾਜੀ, ਮਿਹਨਤ ਬਹੁਤ। ਪਿਛਲੇ 3 ਸਾਲ ਤੋਂ ਅਸੀਂ ਬਰੀਡ ਦੇ ਮੁਕਾਬਲਿਆਂ 'ਚ ਹਿੱਸਾ ਲੈ ਰਹੇ ਹਾਂ। ਦੂਜਾ ਤੀਜਾ, ਦੂਜਾ ਤੀਜਾ ਜ਼ਰੂਰ ਬਣਦਾ ਸੀ, ਪਰ ਇਸ ਵਾਰ ਅਸੀਂ ਪਹਿਲੀ ਪੋਜੀਸ਼ਨ ਹਾਸਲ ਕੀਤੀ, ਉਹਦੀ ਖੁਸ਼ੀ ਬਹੁਤ ਜ਼ਿਆਦਾ ਹੈ।
ਤਾਂ ਦੂਜਾ ਤੀਜਾ ਬਣਦਾ ਸੀ। ਕਿੰਨਾ ਕਿੰਨਾ ਟਾਈਮ ਹੋ ਗਿਆ ਤੁਸੀਂ ਮੁਕਾਬਲੇ?
3 ਸਾਲ ਤੋਂ ਲਗਾਤਾਰ ਹੀ।
3 ਸਾਲ ਤੋਂ।
ਹੁਣ DFA show ਹੋਇਆ ਸੀ, ਸੈਕਿੰਡ ਆਈ ਸੀਗੀ ਤੇ ਅਸੀਂ ਇਹੀ ਸੋਚਦੇ ਸੀ ਪਤਾ ਨਹੀਂ ਜੱਜਾਂ ਦੇ ਕੀ ਮਨ ਚ ਆਇਆ ਕਿ ਸੈਕਿੰਡ ਲਗਾ ਦਿੱਤੀ, ਤੇ ਇਹੀ DFA Haryana ਸੀ, ਉੱਥੇ ਸੈਕਿੰਡ ਆਈ ਸੀ, ਇੱਥੇ ਫਸਟ ਆਈ ਹੈ ਜੀ।
ਅੱਛਾ ਬਾਈ ਜੀ, ਕਿੰਨਾ ਟਾਈਮ ਹੋ ਗਿਆ ਇਸ ਕਿੱਤੇ ਦੇ ਵਿੱਚ ਆਇਆਂ ਨੂੰ? ਕਿੰਨੇ ਟਾਈਮ ਤੋਂ ਪਸ਼ੂ ਰੱਖੇ ਹੋਏ ਆ?
ਭਾਜੀ, ਸਾਡਾ ਮੇਨ ਸੇਲ ਪਰਚੇਸ ਦਾ ਕੰਮ ਆ ਜੀ ਗਾਵਾਂ ਦਾ, ਉਹ ਪਿਛਲੇ 7 ਤੋਂ 8 ਸਾਲ ਤੋਂ ਸਾਡਾ ਚਾਲੂ ਹੈ ਜੀ ਤੇ ਫਾਰਮ 4 ਸਾਲ ਤੋਂ ਕਰ ਰਹੇ ਹਾਂ ਜੀ।
ਅੱਛਾ ਜੀ।
ਹਾਂਜੀ।
ਨਾਲੇ ਕਹਿੰਦੇ ਪਸ਼ੂਆਂ ਦੇ ਕੰਮ 'ਚ ਅੱਜ ਕੱਲ੍ਹ ਬਚਦਾ ਹੀ ਕੁਛ ਨਹੀਂ।
ਭਾਜੀ, ਬਹੁਤ ਕੁਛ ਆ ਜੀ ਇਹਦੇ ਵਿੱਚ ਤਾਂ। ਬਰੀਡ ਚੰਗੀ ਹੋਊਗੀ, ਤੁਸੀਂ ਦੇਖਿਆ ਹੋਣਾ ਕਿ ਜਿੰਨੇ ਲੋਕ ਦੇਖਣ ਆਏ ਹੋਏ ਸੀ, 90% ਕਸਟਮਰ ਜਿਹੜਾ ਸੀ ਇੱਕ ਤਰ੍ਹਾਂ ਦਾ ਜੋ ਦੇਖਣ ਆਏ ਸੀ ਸਾਰੇ ਮਹਾਰਾਸ਼ਟਰ, ਗੁਜਰਾਤ ਦਾ ਜਾਂ ਫਿਰ ਬੈਂਗਲੌਰ ਦਾ, ਉਹ 10-10 ਲੱਖ ਰੁਪਏ ਦੀਆਂ ਗਾਵਾਂ ਸਾਡੇ ਤੋਂ ਖਰੀਦਦੇ ਆ, ਠੀਕ ਹੈ ਜੀ।
ਅੱਛਾ ਜੀ।
ਤਾਂ ਉਹਨਾਂ ਨਾਲ ਸਾਨੂੰ ਹੌਸਲਾ ਪੈਂਦਾ ਆ। ਜੇ ਆਪਾਂ ਚੰਗੀ ਬਰੀਡ ਪੈਦਾ ਕਰਾਂਗੇ, ਦੁੱਧ ਦਾ ਰੇਟ ਕਿੰਨਾ ਵੀ ਘੱਟ ਹੋ ਜਾਵੇ ਜਾਂ ਕੁਛ ਵੀ, ਜੇ ਅਸੀਂ ਬਰੀਡਿੰਗ ਕਰ ਰਹੇ ਹਾਂ, ਵੱਛੀਆਂ ਪਾਲ ਰਹੇ ਹਾਂ, 2-3 ਸਾਲ ਬਾਅਦ ਰੇਟ ਤਾਂ ਇੱਕ ਵਾਰੀ ਮਿਲਣਾ ਹੀ ਹੁੰਦਾ, ਠੀਕ ਹੈ ਜੀ। ਜਿਹੜਾ ਪਸ਼ੂ ਆ, ਬਾਹਰਲਾ ਕੰਪੀਟੀਸ਼ਨ, ਜਿਹੜਾ ਗਾਹਕ ਆ ਜੀ, ਉਹਨੇ ਤਾਂ ਲਾਉਣਾ ਹੀ ਲਾਉਣਾ ਜੀ ਪਸ਼ੂ ਤੇ ਪੈਸਾ। ਹਾਂਜੀ।
ਅੱਛਾ ਬਾਈ ਜੀ, ਇਹ ਬਰੀਡ ਤੁਸੀਂ ਘਰ ਦੀ ਪਾਲੀ ਹੋਈ ਆ ਜਾਂ ਪਰਚੇਜ਼ ਕੀਤੀ ਹੈ?
ਇਹ ਭਾਜੀ ਤੁਸੀਂ ਇਹ ਲਾ ਲਓ ਜੀ, ਜਦੋਂ ਅਸੀਂ 4 ਸਾਲ ਪਹਿਲਾਂ ਗਾਵਾਂ ਖਰੀਦੀਆਂ ਸੀਗੀਆਂ ਤਾਂ ਪੂਰੇ ਪੰਜਾਬ ਦੀ ਮਲਾਈ ਇਕੱਠੀ ਕੀਤੀ ਸੀਗੀ ਤੇ ਸਭ ਤੋਂ ਮਹਿੰਗੀ ਇਸ ਵਾਰ ਆਪਾਂ ਜਰਸੀ ਵੀ ਲਈ ਸੀ PDFA president ਤੋਂ ਤੇ ਗਰਮੀ ਦੇ ਵਿੱਚ 8 ਲੱਖ ਰੁਪਏ ਦੀ ਜਰਸੀ ਵੀ ਪਰਚੇਸ ਕੀਤੀ।
ਅੱਛਾ ਜੀ।
ਕੋਈ ਵੀ ਗਾਂ ਜਿਹੜੀ ਆਪਣੇ ਫਾਰਮ ਤੇ ਆ, 5 ਲੱਖ ਰੁਪਏ ਤੋਂ ਘੱਟ ਅਸੀਂ ਕੋਈ ਗਾਂ ਖਰੀਦੀ ਨਹੀਂ ਸੀਗੀ, 4 ਲੱਖ, 5 ਲੱਖ। ਤੇ ਹੁਣ ਗਾਵਾਂ ਦੀ ਸਾਨੂੰ 20-20 ਲੱਖ ਰੁਪਏ ਦੀ ਵੀ ਆਫਰ ਆਉਂਦੀ, ਪਰ ਅਸੀਂ 50 ਲੱਖ ਦੀ ਵੀ ਗਾਂ ਵੇਚ ਕੇ ਆਪਣੇ ਹਲੇ ਖੁਸ਼ ਨਹੀਂ ਹੈਗੇ ਫਾਰਮ ਦੀ।
ਉਹ ਕਿਉਂ? ਰੇਟ ਹੋਰ ਚਾਹੁੰਦੇ?
ਨਹੀਂ ਭਾਜੀ, ਹਲੇ ਰੇਟ ਦੀ ਗੱਲ ਨਹੀਂ, ਬਸ ਹਲੇ 2 ਸਾਲ ਇਦਾਂ ਹੀ ਆਪਣੇ ਫਾਰਮ ਦੀ ਕੋਈ ਵੀ ਗਾਂ ਸੇਲ ਨਹੀਂ ਕਰਨੀ, ਬਰੀਡਿੰਗ ਕਰ ਰਹੇ ਹਾਂ ਜੀ।
ਅੱਛਾ ਜੀ।
ਹਾਂਜੀ।
ਅੱਛਾ ਵੀਰੇ, ਖੁਰਾਕ ਦਾ ਕਿੰਨਾ ਕੁ ਧਿਆਨ ਰੱਖਣਾ ਪੈਂਦਾ ਵਾ ਫਿਰ? ਕਿੱਦਾਂ ਮਤਲਬ ਕਿ ਖਰਚਾ ਵਗੈਰਾ ਵੀ ਕਾਫੀ ਆ ਜਾਂਦਾ ਅੱਜ ਦੇ ਟਾਈਮ ਤੇ ਖੁਰਾਕ।
ਭਾਜੀ, ਸਾਡੇ ਜਿਹੜੀ ਫਾਰਮ ਦੀ ਆ, ਮੰਨ ਲਓ ਵੀ 50 ਲੀਟਰ ਦੀ ਐਵਰੇਜ ਆ ਜੀ, ਤੇ ਜੇ ਦੁੱਧ ਦੀ ਐਵਰੇਜ ਵਧੀਆ ਆ ਤੇ ਉਹਦੇ ਨਾਲ ਖਰਚੇ ਵੀ ਚੱਲ ਰਹੇ ਆ ਤੇ ਬਰੀਡਿੰਗ ਵੀ ਕਰ ਰਹੇ ਆ, ਠੀਕ ਆ ਜੀ। ਤੇ ਇਸ ਲਈ ਸਾਨੂੰ ਕੋਈ ਐਨੀਮਲ ਸੇਲ ਕਰਨ ਦੀ ਵੀ ਨਹੀਂ ਹਲੇ ਲੋੜ ਪੈ ਰਹੀ। ਤੇ ਜੇ ਇੱਦਾਂ ਹੀ ਅੱਗੇ ਇੱਕ ਵਾਰੀ ਉੱਥੇ ਤੱਕ ਫਾਰਮ ਲੈ ਜਾਈਏ, ਹਲੇ 100 ਗਾਂ ਦਾ ਆਪਣੇ ਕੋਲ ਫਾਰਮ ਆ, ਜਦੋਂ 300 ਐਨੀਮਲ ਹੋ ਜਾਣਗੇ ਤੇ ਫਿਰ ਅਸੀਂ ਮੰਨਾਂਗੇ ਕਿ ਵਧੀਆ ਫਾਰਮਾਂ 'ਚ ਹੈਗੇ ਆ। ਤੇ ਹਲੇ ਇੱਦਾਂ ਹੈ ਜੀ, ਮਿਹਨਤ ਚੱਲ ਰਹੀ ਹੈ ਜੀ ਲਗਾਤਾਰ।
ਅੱਛਾ ਵੀਰੇ, ਜਿਵੇਂ ਤੁਸੀਂ ਕਿਹਾ ਖੁਰਾਕ ਦਾ ਜ਼ਿਕਰ ਆਪਾਂ ਕੀਤਾ ਨਾ, ਖਰਚਾ ਕਾਫੀ ਆ ਜਾਂਦਾ। ਇਸੇ ਚੱਕਰ ਦੇ ਵਿੱਚ ਨਾ ਬਹੁਤ ਸਾਰੇ ਕਿਸਾਨ ਜਿਹੜੇ ਫਾਰਮਰ ਨੇ, ਘਰਾਂ ਦੇ ਵਿੱਚ ਆਮ ਪਸ਼ੂ ਅੱਗੇ ਹੁੰਦੇ ਸੀ। ਅੱਜ ਦੇ ਟਾਈਮ ਦੇ ਵਿੱਚ ਜੇ ਪਿੰਡ ਦੇ ਵਿੱਚ ਮੰਨ ਲਓ 10 ਘਰ ਨੇ ਤਾਂ 10 ਦੇ ਵਿੱਚੋਂ ਮੈਨੂੰ ਲੱਗਦਾ 5 ਘਰ ਅਜਿਹੇ ਨੇ ਜਿਨ੍ਹਾਂ 'ਚ ਪਸ਼ੂ ਨਹੀਂ ਹੈਗੇ। ਰੀਜ਼ਨ ਕੀ ਦਿੱਤਾ ਜਾਂਦਾ ਇਹੀ ਆ ਕਿ ਖਰਚਾ ਬਹੁਤ ਹੋ ਜਾਂਦਾ, ਬਚਦਾ ਕੁਝ ਨਹੀਂ ਹੈ।
ਭਾਜੀ ਦੇਖੋ, ਜੇ ਅੱਜ ਦੇ ਟਾਈਮ 'ਚ ਤੁਸੀਂ ਭਾਵੇਂ 50,000 ਦੀ ਗਾਂ ਖਰੀਦਣੀ ਜਾਂ ਲੱਖ ਦੀ, ਜੇ ਤੁਸੀਂ 20-22 ਕਿਲੋ ਵਾਲੀ ਗਾਂ ਖਰੀਦੋਗੇ, ਮੰਨ ਲਓ ਵੀ ਗਾਂ ਨੂੰ ਆਪਣਾ ਸਰੀਰ ਸੈੱਟ ਕਰਨ ਲਈ ਵੀ 7-8 ਕਿਲੋ ਖੁਰਾਕ ਦੀ ਲੋੜ ਪੈਂਦੀ ਹੈ, ਠੀਕ ਹੈ ਜੀ। ਫਿਰ ਬਾਕੀ ਹੋਰ ਖਰਚੇ ਲਾ ਕੇ ਜੇ 20 ਕਿਲੋ ਗਾਂ ਦੇ ਰਹੀ ਹੈ, ਸਮਝ ਲਓ ਕੋਈ ਪੈਸਾ ਨਹੀਂ ਦੇ ਰਹੀ। ਤੇ ਜੇ ਆਪਾਂ 30 ਤੋਂ 35 40 ਲੀਟਰ ਵਾਲੀਆਂ ਗਾਵਾਂ ਲਵਾਂਗੇ, ਉਹਨਾਂ ਨੇ ਪ੍ਰੋਫਿਟ ਦੇਣਾ ਹੈ। 20-25 ਲੀਟਰ ਵਾਲੀ ਨੇ ਕੋਈ ਪੈਸਾ ਨਹੀਂ ਦੇਣਾ ਹੁੰਦਾ, ਉਹ ਬੰਦੇ ਦਾ ਬਣਦਾ ਵਹਿਮ ਹੁੰਦਾ।
4-5 ਮਹੀਨੇ ਵਧੀਆ ਦੁੱਧ ਦੇਣਾ, ਬਾਅਦ ਚ 10 ਲੀਟਰ ਨਹੀਂ ਦੇਣਾ। ਤੇ ਜਿਹਨੇ ਵੀ ਐਨੀਮਲ ਲੈਣੇ ਆ, ਉਹ ਵਧੀਆ 40 ਲੀਟਰ ਵਾਲੀਆਂ ਤੋਂ ਸਟਾਰਟ ਕਰੇ, ਭਾਵੇਂ ਘੱਟ ਲੈ ਲਵੇ, ਇੱਕ ਲੈ ਲਵੇ, ਦੋ ਲੈ ਲਵੇ, ਤਿੰਨ, ਜਦੋਂ ਐਕਸਪੀਰੀਅੰਸ ਆ ਗਿਆ ਤਾਂ ਕੰਮ ਵਧਾਵੇ। ਇਹ ਨਹੀਂ ਕਿ 20-20 ਲੀਟਰ ਵਾਲੀਆਂ ਤੁਸੀਂ 10 ਨਵੇਂ ਕੰਮ 'ਚ ਲੈ ਲਈਆਂ ਤੇ ਕਾਮਯਾਬ ਹੋ ਜਾਓਗੇ। ਭਾਵੇਂ 100 ਗਾਂ ਲੈ ਲਓ ਤੇ ਫੇਲ ਰਹਿਣਾ ਬੰਦੇ ਨੇ। ਜਿਹਨੇ ਲੈਣੀ ਆ, ਚੰਗੀ ਬਰੀਡ ਖਰੀਦੋ।
ਅੱਛਾ ਵੀਰੇ, ਮੇਰੇ ਨਾ ਇੱਕ ਚੀਜ਼ ਹੁਣ ਦਿਮਾਗ 'ਚ ਆ ਰਹੀ ਆ ਕਾਫੀ ਜ਼ਿਆਦਾ। ਮੈਂ ਪਹਿਲਾਂ ਤਾਂ ਤੁਹਾਡੀ ਏਜ ਪੁੱਛਣੀ ਆ, ਏਜ ਕਿੰਨੀ ਆ ਤੇ ਪੜ੍ਹੇ ਕਿੰਨਾ ਹੋਏ ਹੋ?
ਮੈਂ ਭਾਜੀ ਪਲੱਸ 2 ਕੀਤੀ ਸੀ, ਉਸ ਤੋਂ ਬਾਅਦ ਆਈਲਟਸ ਕੀਤੀ ਸੀਗੀ ਤੇ ਪਰ ਨਹੀਂ ਫਿਰ ਗਏ ਨਹੀਂ। ਮੰਨ ਲਓ ਵੀ ਸਾਡੇ ਵਿੱਚ ਜੋ ਮੇਰੀ ਫੈਮਿਲੀ ਸੀ ਸਾਰੀ ਇੰਗਲੈਂਡ ਹੀ ਆ।
ਅੱਛਾ ਜੀ।
ਤੇ ਪਰ ਇੱਧਰ ਹੀ ਮਨ ਜਦੋਂ ਜੁੜ ਗਿਆ ਤੇ ਨਹੀਂ ਜਾਣ ਦਾ ਪਿਆ।
ਮੈਂ ਨਾ ਇਸੇ ਕਰਕੇ ਪੁੱਛਿਆ ਸੀ ਕਿਉਂਕਿ ਦੁਆਬੇ ਵਾਲਿਆਂ ਦਾ ਹਮੇਸ਼ਾ ਇਹ ਚੀਜ਼ ਬਹੁਤ ਮਸ਼ਹੂਰ ਹੁੰਦੀ ਆ, ਕਹਿੰਦੇ ਵੀ ਜ਼ਿਆਦਾਤਰ ਨਾ ਫੋਰਨ ਦੇ ਵੱਲ ਜਾਂਦੇ ਆ, ਤੇ ਮੈਂ ਇਸੇ ਕਰਕੇ ਤੁਹਾਨੂੰ ਪੁੱਛਿਆ ਵਾ।
ਹਾਂਜੀ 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 ਹਾਂਜੀ। ਸਾਡੀ ਭਾਜੀ, ਹਾਂਜੀ
ਇਹ ਤਾਂ ਨਹੀਂ, ਨਹੀਂ, ਇੱਕ ਚੀਜ਼ ਮੈਂ ਸੌਰੀ ਤੁਹਾਨੂੰ ਟੋਕ ਰਿਹਾ, ਕਮੈਂਟ ਵੀ ਆਏਗਾ ਇਸ ਚੀਜ਼ ਨੂੰ ਲੈ ਕੇ ਪੱਕਾ, ਕਿਸੇ ਨਾ ਕਿਸੇ ਨੇ ਵੀ ਕਹਿਣਾ ਕਿ ਬਾਈ ਵੀਜ਼ਾ ਨਹੀਂ ਲੱਗਿਆ ਬਾਈ, ਤਾਂ ਇਹ ਗੱਲ ਕਹੀ ਜਾਂਦਾ, ਐਦਾਂ ਦਾ ਤਾਂ ਕਿਸੇ।
ਹਾਂਜੀ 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 ਹਾਂਜੀ। ਭਾਜੀ ਮੈਂ ਪਿਛਲੇ ਸਾਲ ਕੈਨੇਡਾ ਜਾ ਕੇ ਆਇਆ ਜੀ, ਮੇਰੀ ਸਿਸਟਰ ਬਾਹਰ ਹੈ ਜੀ ਤੇ 20 ਕੁ ਦਿਨ ਲਈ ਗਏ ਸੀ, ਉਹ ਵੀ ਬਹੁਤ ਮੁਸ਼ਕਲ ਲਈ, ਤੇ ਵੀਜ਼ੇ ਲੱਗੇ ਹੋਏ, ਇਦਾਂ ਦੀ ਨਹੀਂ ਕੋਈ ਵੀ ਗੱਲ ਹੁੰਦੀ।
ਅੱਛਾ ਜੀ।
ਤੇ ਮੇਨ ਕੀ ਹੈ ਜੀ, ਸਾਨੂੰ ਹੁਣ ਪਸ਼ੂਆਂ ਨਾਲ ਪਿਆਰ ਪਿਆ ਤੇ ਇੱਕ ਰਾਤ ਵੀ ਬਾਹਰ ਰਹਿਣਾ ਔਖਾ ਹੋ ਜਾਂਦਾ, ਠੀਕ ਹੈ ਜੀ। ਤੇ ਬਾਕੀ ਜਿਹੜੇ ਬੰਦੇ ਨੇ ਵੀ ਮੰਨ ਲਓ ਵੀ ਇਸ ਲਾਈਨ 'ਚ ਆਉਣਾ ਆ, ਜੇ ਨੌਲੇਜ ਨਾਲ ਆਵੇ ਤਾਂ ਬਹੁਤ ਕੁਛ ਆ, ਜੇ ਬਿਨਾਂ ਨੌਲੇਜ ਤੋਂ ਆਉਣਾ ਤਾਂ ਬੰਦਾ ਪਹਿਲੇ ਦਿਨ ਫੇਲ ਆ ਜੀ।
ਮੈਂ ਇਸੇ ਕਰਕੇ ਜੀ ਪੁੱਛਿਆ ਕਿਉਂਕਿ ਅੱਜ ਦੇ ਟਾਈਮ 'ਚ ਨਾ ਇੱਕ ਚੀਜ਼ ਬਹੁਤ ਜ਼ਿਆਦਾ ਆਪਾਂ ਸੁਣਦੇ ਆ ਹਰ ਇੱਕ ਦੇ ਇਨਸਾਨ ਦੇ ਮੂੰਹ ਤੋਂ ਕਿ ਯਾਰ ਜਿਹੜਾ ਵੀ ਜਵਾਨ ਬੱਚਾ ਵਾ, ਕਿ ਕਹਿ ਲਓ ਪਲੱਸ 2 ਪਾਸ ਕੀਤੀ ਆ, ਪਰਿਵਾਰ ਦਾ ਇੱਕੋ ਇੱਕ ਰੀਜ਼ਨ ਹੁੰਦਾ ਕਿ ਬਾਹਰ ਭੇਜ ਦਿਓ ਜੀ, ਇੱਥੇ ਕੁਛ ਹੈ ਨਹੀਂਗਾ।
ਹਾਂਜੀ ਹਾਂਜੀ
ਤੁਸੀਂ ਪਸ਼ੂਆਂ ਦਾ ਕੰਮ ਨਾ ਕਰ ਰਹੇ ਹੋ ਇੱਥੇ ਰਹਿ ਕੇ, ਤਾਂ ਇਸ ਕਰਕੇ ਮੈਂ ਇਹ ਚੀਜ਼ ਮੇਰੇ ਵੀ ਦਿਮਾਗ 'ਚ ਘੁੰਮ ਰਹੀ ਸੀ ਕਿ ਯਾਰ ਬਾਈ ਹੁਣੀ ਬਾਹਰ ਦਾ ਵੀ ਹੋ ਸਕਦਾ ਕੋਈ ਨਾ ਕੋਈ ਪਲਾਨ।
ਹਾਂਜੀ। ਭਾਜੀ ਸਾਡੀ ਇਹਨਾਂ ਜਿਹੜੀਆਂ ਦੋ ਪੀੜ੍ਹੀਆਂ ਸੀਗੀਆਂ, ਮੇਰੇ ਦਾਦਾ ਜੀ ਨੇ 17 ਸਾਲ ਇੰਗਲੈਂਡ ਚ ਲਾਏ ਸੀਗੇ ਤੇ ਮੇਰੇ ਫਾਦਰ ਸਾਹਿਬ ਵੀ ਨੈਕਸਟ ਈਅਰ ਹੀ ਆਏ ਆ, ਇੱਕ ਸਾਲ ਹੋਇਆ ਹਲੇ, ਤੇ ਉਹਨਾਂ ਨੇ ਵੀ 17 ਸਾਲ ਲਾਏ ਆ ਇੰਗਲੈਂਡ 'ਚ। ਤੇ ਸਾਡਾ ਇਹ ਸੀਗਾ ਵੀ ਜੇ ਉੱਥੇ ਧੱਕੇ ਖਾਣੇ ਆ ਤਾਂ ਬਾਹਰੇ, ਇੱਧਰ ਆਪਣਾ ਕੰਮ ਬਹੁਤ ਵਧੀਆ ਜੀ। ਤੇ ਵੈਸੇ ਬੰਦਾ ਜਾਵੇ ਆਪਣੇ ਸ਼ੌਂਕ ਲਈ ਜਾਇਆ ਵੇ ਨਾ, ਪਰ ਇੱਥੇ ਜੇ ਕੰਮ ਕਰੀਏ ਬਹੁਤ ਕੁਛ ਹੈ ਜੀ।
ਅੱਛਾ ਵੀਰੇ, ਬੜਾ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ। ਮੈਨੂੰ ਇਹੀ ਚੀਜ਼ ਸੀਗੀ ਕਿ ਐਵੇਂ ਕਿ ਨੌਜਵਾਨ ਵਾ ਤਾਂ ਨੌਜਵਾਨ ਦੇ ਜ਼ਰੂਰ ਦਿਲ ਦੇ ਵਿੱਚ ਚਾਅ ਹੁੰਦਾ ਕਿ ਵਿਦੇਸ਼ ਜਾਈਏ, ਪਰ ਤੁਸੀਂ ਜਿਵੇਂ ਦੱਸਿਆ ਵਾ ਕਿ ਬਾਹਰ ਦਾ ਵੀਜ਼ਾ ਤਾਂ ਆਲਰੇਡੀ ਲੱਗਿਆ ਹੀ ਹੋਇਆ ਵਾ, ਐਕਸਪਾਇਰ ਤਾਂ ਨਹੀਂ ਹੋਇਆ ਹੈ?
ਹਾਂਜੀ ਹਾਂਜੀ। ਨਹੀਂ ਨਹੀਂ ਲੱਗਿਆ, ਹਾਂਜੀ। ਨਹੀਂ ਨਹੀਂ ਜੀ, ਹੈਗਾ ਜੀ।
ਅੱਛਾ ਬਿਲਕੁਲ ਜੀ, ਤਾਂ ਬੜਾ ਵਧੀਆ ਲੱਗਿਆ ਵੀਰੇ ਗੱਲ ਕਰਕੇ ਤੇ ਫਿਰ ਤੋਂ ਮੁਬਾਰਕਬਾਦ ਆ ਤੁਹਾਨੂੰ।
ਠੀਕ ਹੈ।
ਤਾਂ ਬਰੀਡ ਮੁਕਾਬਲਿਆਂ ਦੇ ਵਿੱਚ ਬਾਈ ਉਹਨਾਂ ਨੇ ਫਸਟ ਪ੍ਰਾਈਜ਼ ਜਿਹੜਾ ਜਿੱਤਿਆ, ਟਰੋਫੀ ਤੁਸੀਂ ਦੇਖ ਹੀ ਰਹੇ ਹੋ। ਤੇ ਇੱਕ ਅਹਿਮ ਗੱਲ ਆ, ਵਿਦੇਸ਼ ਜਾਣ ਦੀ ਬਜਾਏ ਬਾਈ ਹੁਣੀ ਇੱਥੇ ਜਿਹੜਾ ਆਪਣਾ ਕੰਮਕਾਰ ਕਰ ਰਿਹਾ, ਤਾਂ ਬੜੀ ਵੱਡੀ ਗੱਲ ਆ। ਬਾਕੀ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਸੋਚ ਰਹੇ ਹੋ, ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸਹਿਯੋਗੀ ਸਾਥੀ ਗੁਰਪ੍ਰੀਤ ਸਿੰਘ ਦੇ ਨਾਲ ਸੁਖਦਲੇ।